ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ 26 ਸਤੰਬਰ ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ। ਜਿਵੇਂ ਕਿ ਤੁਹਾਨੂੰ ਅਸੀਂ ਰਾਤ ਦੀ ਵੀਡੀਓ ਵਿੱਚ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਇੱਕ ਪੱਛਮੀ, ਸੌਰੀ, ਪੂਰਬੀ ਰੂਪ ਤੋਂ ਇੱਕ ਸਿਸਟਮ ਐਂਟਰ ਹੋ ਚੁੱਕਿਆ, ਜੋ ਕਿ ਪੰਜਾਬ ਦੇ ਪੂਰਬ ਵਿੱਚ, ਖਾਸ ਤੌਰ ਤੇ ਉੱਤਰਾਖੰਡ, ਹਿਮਾਚਲ ਵਿੱਚ ਇਸ ਟਾਈਮ ਪੂਰੇ ਤਰੀਕੇ ਨਾਲ ਐਕਟੀਵੇਟ ਹੈ ਤੇ ਇਸ ਦਾ ਅਸਰ ਜਿਹੜਾ ਹੁਣ ਪੰਜਾਬ ਵੱਲ ਵੀ ਹੁੰਦਾ ਦਿਖਾਈ ਦੇ ਰਿਹਾ ਜੀ। ਫਿਲਹਾਲ ਇਹ ਸਿਸਟਮ ਅਗਰ ਦੇਖਿਆ ਜਾਵੇ, ਤੁਹਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼੍ਰੀ ਅਨੰਦਪੁਰ ਸਾਹਿਬ ਦਾ ਇਲਾਕਾ, ਨੰਗਲ ਤੋਂ ਉਸ ਤੋਂ ਉੱਪਰ ਥੋੜ੍ਹਾ ਬਹੁਤਾ ਸਿਸਟਮ ਸਾਨੂੰ ਇਹ ਹੁਸ਼ਿਆਰਪੁਰ, ਨਵਾਂ ਸ਼ਹਿਰ ਵੱਲ ਐਂਟਰ ਕਰਦਾ ਦਿਖਾਈ ਦੇ ਰਿਹਾ ਜੀ ਤੇ ਜਿਸ ਦੇ ਕਾਰਨ ਆਉਂਦੇ ਕੁਝ ਸਮੇਂ ਦੇ ਵਿੱਚ ਇਹਨਾਂ ਇਲਾਕਿਆਂ ਦੇ ਵਿੱਚ ਹਲਕੇ ਦਰਮਿਆਨੇ ਤੋਂ ਲੈ ਕੇ ਭਾਰੀ ਮੀਂਹ ਦੀ ਉਮੀਦ ਅੱਜ ਕੀਤੀ ਜਾ ਸਕਦੀ ਹੈ। ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਬੱਦਲਵਾਈ ਪੂਰੇ ਪੰਜਾਬ ਦੇ ਵਿੱਚ ਕਵਰ ਕਰ ਜਾਵੇਗੀ ਤੇ ਸ਼ਾਮ ਦੇ ਵੇਲੇ ਤੱਕ ਜਾਂ ਕਹਿ ਲਈਏ ਰਾਤ ਦੇ ਵੇਲੇ ਤੱਕ ਸਾਨੂੰ ਪੂਰੇ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਇਹ ਸਿਸਟਮ ਹਲਕਾ ਜਿਹਾ ਕਮਜ਼ੋਰ ਹੋਇਆ ਹੈ ਜੀ, ਜਿਸ ਦੇ ਕਾਰਨ ਇਹ ਜਿਹੜਾ ਸਿਸਟਮ ਰਾਤ ਦੇ ਵੇਲੇ ਬਣਨਾ ਸੀ, ਉਹ ਸਵੇਰ ਦੇ ਵੇਲੇ ਬਣਿਆ ਹੈ। ਪਰ ਅੱਜ ਉਮੀਦ ਕੀਤੀ ਜਾ ਸਕਦੀ ਹੈ ਕਿ ਪੂਰਾ ਦਿਨ ਇਸੇ ਤਰੀਕੇ ਨਾਲ ਇਹ ਸਿਸਟਮ ਬਣਦਾ ਰਹੇਗਾ ਤੇ ਰਾਤ ਦੇ ਵੇਲੇ ਤੱਕ ਚੰਗੇ ਮੀਂਹ ਹੋਣ ਦੀ ਖਬਰ ਪੰਜਾਬ ਦੇ ਵਿੱਚੋਂ ਆ ਸਕਦੀ ਹੈ। ਫਿਲਹਾਲ ਕੋਈ ਹਨੇਰੀ ਜਾਂ ਤੇਜ਼ ਝੱਖੜ ਦੀ ਉਮੀਦ ਨਹੀਂ ਕੀਤੀ ਜਾ ਰਹੀ, ਕਿਉਂਕਿ ਇਹ ਸਿਸਟਮ ਜਿਹੜਾ ਅਚਾਨਕ ਇਸ ਨੇ ਰੂਪ ਬਦਲਿਆ ਹੈ ਆਪਣਾ, ਫਿਲਹਾਲ ਹੁਣ ਇਹ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈ ਜੀ। ਅਗਰ ਗੱਲ ਕੀਤੀ ਜਾਵੇ, ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। ਇਸ ਦੇ ਨਾਲ 3 ਤੋਂ 4 ਡਿਗਰੀ ਤਾਪਮਾਨ ਦਿਨ ਦਾ ਗਿਰਨ ਦੇ ਪੂਰੇ ਪੂਰੇ ਚਾਂਸ ਨੇ। ਮੈਕਸੀਮਮ ਕਿਤੇ ਕਿਸੇ ਇਲਾਕੇ ਵਿੱਚ, ਖਾਸ ਤੌਰ ਤੇ ਸਾਨੂੰ ਦੁਆਬੇ ਦੀ ਬੈਲਟ ਵਿੱਚ 5 ਡਿਗਰੀ ਤੱਕ ਤਾਪਮਾਨ ਗਿਰਦਾ ਹੋਇਆ ਦਿਖਾਈ ਦੇ ਰਿਹਾ ਜੀ। ਤਾਪਮਾਨ 30 ਡਿਗਰੀ ਦੇ ਨੇੜੇ ਤੇੜੇ ਜਾ ਸਕਦਾ ਹੈ ਜੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਰਾਤ ਦੇ ਵੇਲੇ ਸਿਸਟਮ ਜਿਹੜੇ ਦੁਬਾਰਾ ਤੋਂ ਬਣਨਗੇ, ਦੁਬਾਰਾ ਤੋਂ ਮੀਂਹ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਜਿਹਦੇ ਬਾਰੇ ਤੁਹਾਨੂੰ ਅਸੀਂ ਨਵੀਂ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤੇ ਤੁਸੀਂ ਕਿਸਾਨ ਵੀਰ ਹੋ ਤੇ ਲਗਾਤਾਰ ਮੌਸਮ ਦੀ ਲੋੜ ਰਹਿੰਦੀ ਹੈ ਜਾਣਕਾਰੀ ਦੀ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਭੁੱਲਿਓ, ਸ਼ੇਅਰ ਕਰ ਦਿਓ ਉਹਨਾਂ ਕਿਸਾਨਾਂ ਤੱਕ ਵੀਡੀਓ ਨੂੰ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਕਿਉਂਕਿ ਝੋਨੇ ਦੀ ਫਸਲ, ਮੱਕੀ ਦੀ ਫਸਲ ਪੱਕ ਕੇ ਤਿਆਰ ਹੈ ਤੇ ਲਗਾਤਾਰ ਤੁਹਾਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਹੁਣ ਆਉਂਦੇ ਦਿਨਾਂ ਵਿੱਚ ਰਹੇਗੀ। ਕਮੈਂਟ ਕਰਕੇ ਆਪਣੇ ਇਲਾਕੇ ਦੇ ਨਾਮ ਤੇ ਮੌਸਮ ਦੇ ਕੀ ਹਾਲਾਤ ਨੇ ਜ਼ਰੂਰ ਲਿਖ ਦਿਓ ਜੀ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ, ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।